ਪੂਰੇ ਭਾਰਤ ਵਿੱਚ ਭਗਵਾਨ ਪਰਸ਼ੂਰਾਮ ਮਹਾਰਾਜ ਜੀ ਦਾ ਜਨਮ ਉਤਸਵ ਬੜੇ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਉੱਥੇ ਹੀ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਸ਼ਹਿਰ ਨੂਰਮਹਿਲ ਦੇ ਪਰਸ਼ੂਰਾਮ ਮੰਦਿਰ ਵਿਖੇ ਵੀ ਬ੍ਰਾਹਮਣ ਸਭਾ ਨੂਰਮਹਿਲ ਵੱਲੋਂ ਪਰਸ਼ੂਰਾਮ ਜਯੰਤੀ ਮਨਾਈ ਗਈ, ਜਿਸ ਵਿੱਚ ਸਭ ਤੋਂ ਪਹਿਲਾਂ ਸਵੇਰੇ ਇਸ਼ਨਾਨ ਕਰਵਾਏ ਗਏ। ਉਪਰੰਤ ਮੰਦਿਰ ਵਿਖੇ ਹਵਨ ਯੱਗ ਕੀਤਾ ਗਿਆ ਅਤੇ ਝੰਡਿਆਂ ਦੀ ਰਸਮ ਵੀ ਅਦਾ ਕੀਤੀ ਗਈ। ਉਪਰੰਤ ਖੁੱਲੇ ਪੰਡਾਲ ਵਿੱਚ ਪੰਜਾਬ ਦੇ ਪ੍ਰਸਿੱਧ ਕਲਾਕਾਰ ਨੇ ਹਾਜ਼ਰੀ ਲਗਾਈ ਅਤੇ ਆਏ ਹੋਏ ਸੰਗਤਾਂ ਨੂੰ ਭਗਵਾਨ ਪਰਸ਼ੂਰਾਮ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ। ਦੂਰੋਂ ਨੇੜੇ ਆਈਆਂ ਸੰਗਤਾਂ ਵਾਸਤੇ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਨਕੋਦਰ ਬੀਬੀ ਇੰਦਰਜੀਤ ਕੌਰ ਮਾਨ, ਸਾਬਕਾ ਵਿਧਾਇਕ ਸ਼੍ਰੀ ਗੁਰਪ੍ਰਤਾਪ ਸਿੰਘ ਵਾਲਾ ਜੀ, ਸਾਬਕਾ ਮੇਅਰ ਆਫ ਪਾਰਲੀਮੈਂਟ ਸ਼੍ਰੀ ਸੁਸ਼ੀਲ ਰਿੰਕੂ ਜੀ, ਆਰਐਸਐਸ ਪੰਜਾਬ ਦੇ ਸ਼੍ਰੀ ਚੰਦਰਕਾਂਤ ਜੀ ਨੇ ਮੰਦਿਰ ਵਿਖੇ ਮੱਥਾ ਟੇਕਿਆ। ਇਸ ਮੌਕੇ ਤੇ ਬ੍ਰਾਹਮਣ ਸਭਾ ਮੈਂਬਰਾਂ ਵੱਲੋਂ ਸੇਵਾ ਤੇ ਸਹਿਯੋਗ ਕਰਨ ਵਾਲੇ ਸੱਜਣਾਂ ਨੂੰ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਸੁਰਿੰਦਰ ਸ਼ਰਮਾ, ਪ੍ਰਧਾਨ ਚੇਤਨ ਤਿਵਾੜੀ ਨੇ ਦੱਸਿਆ ਕਿ ਭਗਵਾਨ ਪਰਸ਼ੂਰਾਮ ਮੰਦਿਰ ਦੇ ਵਿੱਚ ਸ਼੍ਰੀ ਜਨਕ ਰਾਜ ਜੋਸ਼ੀ, ਸ਼੍ਰੀ ਇੰਦਰਜੀਤ ਜੋਸ਼ੀ, ਸ਼੍ਰੀ ਵਿਨੋਦ ਜੋਸ਼ੀ ਦੇ ਪਰਿਵਾਰ ਵੱਲੋਂ ਉਹਨਾਂ ਦੇ ਸੁਪੁੱਤਰ ਸ਼੍ਰੀ ਨੀਰਜ ਜੋਸ਼ੀ ਦੀ ਭਗਵਾਨ ਪਰਸ਼ੂਰਾਮ ਮੰਦਿਰ ਦੇ ਹਾਲ ਨੂੰ ਵਿਸਤਾਰ ਕਰਕੇ ਵੱਡਾ ਕਰਵਾਇਆ ਗਿਆ। ਇਸ ਵਾਰ ਭਗਵਾਨ ਪਰਸ਼ੂਰਾਮ ਜਨਮ ਉਤਸਵ ਦੇ ਸ਼ੁਭ ਅਵਸਰ ਤੇ ਸ਼੍ਰੀ ਨੀਰਜ ਜੋਸ਼ੀ ਜੀ ਨੇ ਆਪਣੇ ਪਰਿਵਾਰ ਸਮੇਤ ਭਗਵਾਨ ਪਰਸ਼ੂਰਾਮ ਮੰਦਿਰ ਵਿੱਚ ਇੱਕ ਕਮਿਊਨਿਟੀ ਹਾਲ ਦਾ ਨੀਂਹ ਪੱਥਰ ਰੱਖਿਆ, ਜੋ ਕਿ ਆਮ ਲੋਕਾਂ ਦੇ ਲਈ ਸਮਰਪਿਤ ਹੋਵੇਗਾ। ਜਲਦੀ ਹੀ ਇਹ ਹਾਲ ਬਣ ਕੇ ਤਿਆਰ ਹੋ ਜਾਵੇਗਾ। ਉਸ ਤੋਂ ਬਾਅਦ ਹਲਕਾ ਵਿਧਾਇਕ ਸ਼੍ਰੀ ਇੰਦਰਜੀਤ ਕੌਰ ਮਾਨ ਜੀ ਨੇ ਮੰਦਿਰ ਕਮੇਟੀ ਦੀ ਇੱਕ ਮੰਗ ਤੇ ਪੁਰਾਣਾ ਬੱਸ ਸਟੈਂਡ ਚੌਂਕ ਨੂੰ ਭਗਵਾਨ ਪਰਸ਼ੂਰਾਮ ਚੌਂਕ ਦਾ ਨਾਂ ਰੱਖਣ ਦੀ ਘੋਸ਼ਣਾ ਕੀਤੀ। ਉਹਨਾਂ ਕਿਹਾ ਕਿ ਜਲਦੀ ਹੀ ਇਸ ਉੱਤੇ ਮਤਾ ਪਾ ਕੇ ਪੁਰਾਣੇ ਬੱਸ ਸਟੈਂਡ ਦਾ ਨਾਮ ਭਗਵਾਨ ਪਰਸ਼ੂਰਾਮ ਚੌਂਕ ਦਾ ਨਾਮ ਰੱਖਿਆ ਜਾਵੇਗਾ। ਸ਼੍ਰੀ ਬ੍ਰਾਹਮਣ ਸਭਾ ਨੂਰਮਹਿਲ ਅਤੇ ਮੰਦਿਰ ਸ਼੍ਰੀ ਪਰਸ਼ੂਰਾਮ ਜੀ ਦੇ ਅਧਿਕਾਰੀਆਂ ਨੇ ਵੀ ਇਸ ਘੋਸ਼ਣਾ ਦਾ ਦਿਲ ਖੋਲ ਕੇ ਸਵਾਗਤ ਕੀਤਾ। ਸ਼੍ਰੀ ਬ੍ਰਾਹਮਣ ਸਭਾ ਦੇ ਪ੍ਰਧਾਨ ਚੇਤਨ ਤਿਵਾੜੀ ਨੇ ਦੱਸਿਆ ਕਿ ਭਗਵਾਨ ਪਰਸ਼ੂਰਾਮ ਜੀ ਮੰਦਿਰ ਵਿੱਚ ਜਲਦੀ ਹੀ ਐਂਬੂਲੈਂਸ ਸੇਵਾ ਸ਼ੁਰੂ ਕੀਤੀ ਜਾਵੇਗੀ। ਉਹਨਾਂ ਨੇ ਹੋਰ ਵੀ ਵਿਕਾਸ ਕਾਰਜ ਦਾ ਵੇਰਵਾ ਦਿੰਦੇ ਹੋਏ ਦੱਸਿਆ ਕਿ ਉਹਨਾਂ ਦਾ ਤਾਂ ਉਹਨਾਂ ਦੀ ਪੂਰੀ ਟੀਮ ਦਾ ਮਕਸਦ ਭਗਵਾਨ ਪਰਸ਼ੂਰਾਮ ਮੰਦਿਰ ਨੂੰ ਉਚਾਈਆਂ ਤੇ ਲੈ ਕੇ ਜਾਣਾ ਹੀ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ ਸ਼੍ਰੀ ਬ੍ਰਾਹਮਣ ਸਭਾ ਕਾਰਜਕਾਰਨੀ ਦੇ ਮੈਂਬਰ ਸ਼੍ਰੀ ਮਨਦੀਪ ਸ਼ੁਕਲਾ, ਸ਼੍ਰੀ ਰਕੇਸ਼ ਕੁਮਾਰ ਪਪਲਾ, ਸ਼੍ਰੀ ਰਾਜੇਸ਼ ਪ੍ਰਭਕਾਰ, ਸ਼੍ਰੀ ਰਾਜੀਵ ਮਿਸਰ ਕੌਂਸਲ, ਸ਼੍ਰੀ ਨਰੇਸ਼ ਤਿਵਾੜੀ, ਸ਼੍ਰੀ ਮਨੀ ਸ਼ਰਮਾ, ਸ਼੍ਰੀ ਗਗਨ ਮਿਸਰ, ਸ਼੍ਰੀ ਸੋਨੀ ਕਰਦਮ, ਸ਼੍ਰੀ ਨਵਨੀਤ ਸੰਧੀਰ, ਸ਼੍ਰੀ ਨੀਰਜ ਜੋਸ਼ੀ, ਸ਼੍ਰੀ ਰਕੇਸ਼, ਸ਼੍ਰੀ ਗੌਰਵ ਪਾਠਕ, ਡਾਕਟਰ ਸ਼੍ਰੀ ਨਵੀਨ ਜੀ, ਸ਼੍ਰੀ ਕ੍ਰਿਸ਼ਨ ਕਾਂਤ ਕਾਲੀਆ ਜੀ, ਸ਼੍ਰੀ ਉਮਾ ਸ਼ੰਕਰ, ਸ਼੍ਰੀ ਗੋਪਾਲ ਸ਼ਰਮਾ ਅਤੇ ਭਾਰੀ ਗਿਣਤੀ ਵਿੱਚ ਸ਼ਰਧਾਲੂ ਹਾਜ਼ਰ ਸਨ। ਨੂਰਮਹਿਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਭਗਵਾਨ ਪਰਸ਼ੂਰਾਮ ਮੰਦਿਰ ਦੇ ਵਿੱਚ ਇੱਕ ਜਿਹੜਾ ਸਾਡਾ ਭਗਵਾਨ ਪਰਸ਼ੂਰਾਮ ਜੀ ਦਾ ਮੇਨ ਮੰਦਿਰ ਸੀ, ਉਹਦੇ ਵਿੱਚ ਹਾਲ ਦਾ ਵੱਡਾ ਕਰਨ ਦਾ ਕੰਮ, ਉਹਨੂੰ ਵਿਸਤਾਰ ਕਰਨ ਦਾ ਕੰਮ ਸਾਡੇ ਜੋਸ਼ੀ ਪਰਿਵਾਰ, ਸ਼੍ਰੀ ਜਨਕ ਰਾਜ ਜੋਸ਼ੀ ਪਰਿਵਾਰ, ਉਹਨਾਂ ਦੇ ਸੁਪੁੱਤਰ ਸ਼੍ਰੀ ਨੀਰਜ ਜੋਸ਼ੀ ਜੀ, ਸਾਡੇ ਮਾਨਨੀਯ ਸ਼੍ਰੀ ਇੰਦਰਜੀਤ ਜੋਸ਼ੀ ਜੀ ਔਰ ਉਹਨਾਂ ਦੇ ਜਿਹੜੇ ਨੀਰਜ ਜੋਸ਼ੀ ਜੀ ਦੇ ਸਾਡੇ ਚਾਚਾ ਜੀ ਆ ਸ਼੍ਰੀ ਵਿਨੋਦ ਜੋਸ਼ੀ ਵੱਲੋਂ, ਉਹਨਾਂ ਨੇ ਇੱਕ ਹਾਲ ਸਾਨੂੰ ਅੱਜ ਬਣਾ ਕੇ ਲੋਕਾਂ ਲਈ ਦੇ ਦਿੱਤਾ ਵਾ ਔਰ ਇੱਕ ਦੂਜੇ ਹਾਲ ਦੀ ਅੱਜ ਨੀਂਹ ਪੱਥਰ ਰੱਖਿਆ ਗਿਆ ਵਾ ਸ਼੍ਰੀ ਵਿਨੋਦ ਜੋਸ਼ੀ ਜੀ ਵੱਲੋਂ, ਕੈਨੇਡਾ ਵੈਨਕੂਵਰ ਵੱਲੋਂ। ਤੇ ਇਹ ਜਿਹੜਾ ਹਾਲ ਆ, ਇਹ ਸਾਡੇ ਸਮਾਜ ਦੇ ਲਈ ਸਮਰਪਿਤ ਹੋਵੇਗਾ ਔਰ ਕੋਈ ਵੀ ਇੱਥੇ ਆਪਣਾ ਸੁੱਖ ਦੁੱਖ ਦਾ ਕਾਰਜਕ੍ਰਮ ਕਰ ਸਕਦਾ।
ਅੱਜ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਹਾੜੇ ਉੱਪਰ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ।
ਅਤੇ ਇਹ ਵਧਾਈ ਅੱਜ ਹੋਰ ਸਾਡੇ ਖੁਸ਼ੀਆਂ ਹੋ ਗਈਆਂ ਨੇ ਇਸ ਮਾਮਲੇ ਵਿੱਚ ਕਿ ਜੋਸ਼ੀ ਪਰਿਵਾਰ ਵੱਲੋਂ ਮੰਦਰ ਦੀ ਤਰੱਕੀ ਵਿੱਚ ਲਗਾਤਾਰ ਪਿਛਲੇ 2-3 ਸਾਲ ਤੋਂ ਯੋਗਦਾਨ ਪਾਇਆ ਜਾ ਰਿਹਾ ਹੈ। ਸ਼੍ਰੀ ਜਨਕ ਰਾਜ ਜੀ ਜੋਸ਼ੀ, ਜਿਹਨਾਂ ਦੇ ਸੁਪੁੱਤਰ ਸ਼੍ਰੀ ਨੀਰਜ ਜੋਸ਼ੀ ਜੀ ਸਾਡੇ ਮੰਦਰ ਦੀ ਕਾਰਜਕਾਰਨੀ ਦੇ ਸਦੱਸਿਆ ਵੀ ਨੇ, ਉਹਨਾਂ ਨੇ ਜਿਹੜਾ ਪਹਿਲਾਂ ਹਾਲ ਬਣਿਆ, ਛੋਟਾ ਹਾਲ, ਉਸ ਦੇ ਨਿਰਮਾਣ ਵਿੱਚ ਵੀ ਹਿੱਸਾ ਪਾਇਆ ਔਰ ਇਸ ਤੋਂ ਬਾਅਦ ਇਹ ਜਿਹੜਾ ਦੂਸਰਾ ਵੱਡਾ ਹਾਲ ਬਣਨ ਜਾ ਰਿਹਾ ਹੈ, ਇਸ ਦੇ ਨਿਰਮਾਣ ਵਿੱਚ ਵੀ ਜੋਸ਼ੀ ਪਰਿਵਾਰ, ਜੋ ਕਿ ਸ਼ਹਿਰ ਦਾ ਇੱਕ ਉੱਘਾ ਪਰਿਵਾਰ ਹੈ, ਪੜ੍ਹੇ ਲਿਖੇ ਲੋਕਾਂ ਦਾ ਪਰਿਵਾਰ ਹੈ, ਇਸ ਪਰਿਵਾਰ ਦਾ ਬਹੁਤ ਸਾਨੂੰ ਸਹਿਯੋਗ ਮਿਲ ਰਿਹਾ ਹੈ। ਭਗਵਾਨ ਪਰਸ਼ੂਰਾਮ ਮੰਦਰ ਇੱਕ ਮੰਦਰ ਹੀ ਨਹੀਂ, ਨਾਲ ਦੇ ਨਾਲ ਇੱਕ ਸਮਾਜ ਸੇਵਾ ਦਾ ਕੇਂਦਰ ਵੀ ਹੈ। ਮੰਦਰ ਵੱਲੋਂ ਅੰਨਪੂਰਨਾ ਰਸੋਈ ਚਲਾਈ ਜਾਂਦੀ ਹੈ, ਜਿਸ ਦੇ ਵਿੱਚ ਰੋਜ਼ 70 ਤੋਂ 80 ਤੱਕ ਲੋਕ ਜਿਹੜੇ ਹੈਗੇ ਆ, ਆਪਣਾ ਖਾਣਾ ਖਾਂਦੇ ਨੇ। ਇਸ ਤੋਂ ਇਲਾਵਾ ਸੁੱਕਾ ਰਾਸ਼ਨ ਵੀ ਕੁਝ ਘਰਾਂ ਵਿੱਚ ਪਹੁੰਚਾਇਆ ਜਾਂਦਾ ਹੈ ਅਤੇ ਐਸੇ ਲੋਕ ਜਿਹੜੇ ਖਾਣਾ ਖਾਣ ਇੱਥੇ ਨਹੀਂ ਆ ਸਕਦੇ, ਉਹਨਾਂ ਦੇ ਘਰਾਂ ਵਿੱਚ ਵੀ ਹੋਮ ਡਿਲੀਵਰੀ ਦਾ ਕੰਮ ਜਿਹੜਾ ਆ ਪਰਸ਼ੂਰਾਮ ਮੰਦਰ ਵੱਲੋਂ ਕੀਤਾ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਜੋ ਪਿੱਛੇ ਕਰੋਨਾ ਦੀ ਲਹਿਰ ਆਈ ਸੀਗੀ, ਤਾਂ ਭਗਵਾਨ ਪਰਸ਼ੂਰਾਮ ਮੰਦਰ ਵਿੱਚ ਲਗਾਤਾਰ 6 ਮਹੀਨੇ ਲਗਭਗ 20 ਲੱਖ ਰੁਪਏ ਦਾ ਰਾਸ਼ਨ ਜਿਹੜਾ ਸੀ ਦਿੱਤਾ ਗਿਆ ਔਰ ਇਸ ਦੇ ਵਿੱਚ ਵੀ ਸਾਰੇ ਬ੍ਰਾਹਮਣ ਪਰਿਵਾਰਾਂ ਦਾ ਅਤੇ ਵਿਸ਼ੇਸ਼ ਕਰਕੇ ਜੋਸ਼ੀ ਪਰਿਵਾਰਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਔਰ ਅੱਜ ਦੇ ਇਸ ਸ਼ੁਭ ਮੌਕੇ ਉੱਪਰ ਮੈਂ ਸ਼੍ਰੀ ਜਨਕ ਰਾਜ ਜੀ ਜੋਸ਼ੀ, ਉਹਨਾਂ ਦੇ ਸੁਪੁੱਤਰ ਸ਼੍ਰੀ ਨੀਰਜ ਜੋਸ਼ੀ ਅਤੇ ਪਰਿਵਾਰ ਦੇ ਬਾਕੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਉਦਮ ਸਦਕਾ ਅੱਜ ਸਾਨੂੰ ਇਹ ਦੋਨੋਂ ਹਾਲ ਜਿਹੜੇ ਆ ਉਸਰਦੇ ਦਿਖਾਈ ਦੇ ਰਹੇ ਨੇ। ਇਸ ਦੇ ਨਾਲ ਨਾਲ ਜਿਹੜੇ ਭਗਵਾਨ ਪਰਸ਼ੂਰਾਮ ਮੰਦਿਰ ਦੇ ਕਮੇਟੀ ਦੇ ਮੈਂਬਰ ਨੇ, ਉਹਨਾਂ ਦੇ ਸਾਰੇ ਯਤਨ ਜਿਹੜੇ ਹੈਗੇ ਨੇ, ਉਹ ਵੀ ਬਹੁਤ ਯਤਨ ਕਰਦੇ ਨੇ। ਸਾਡੇ ਚੇਅਰਮੈਨ ਸਾਹਿਬ ਸ਼੍ਰੀ ਸੁੰਦਰ ਸ਼ਰਮਾ, ਸ਼੍ਰੀ ਰਾਜੀਵ ਮਿੱਸਰ ਜੀ ਅਤੇ ਬਾਕੀ ਸਭ ਕਾਰਜਕਾਰਨੀ ਮੈਂਬਰ, ਇਹਨਾਂ ਸਭ ਦੇ ਯਤਨਾਂ ਦੇ ਨਾਲ ਭਗਵਾਨ ਪਰਸ਼ੂਰਾਮ ਮੰਦਿਰ ਵਿੱਚ ਇਹ ਸੇਵਾ ਦੇ ਕੰਮ ਚੱਲ ਰਹੇ ਨੇ ਔਰ ਅੱਗੇ ਵੀ ਹੋਰ ਵੱਧ ਵੱਧ ਕੇ ਚੱਲਦੇ ਰਹਿਣਗੇ।
ਅੱਜ ਭਗਵਾਨ ਪਰਸ਼ੂਰਾਮ ਦੇ ਜਨਮ ਦਿਵਸ ਤੇ ਅਸੀਂ ਸੁਬਹ 6 ਵਜੇ ਇਸ਼ਨਾਨ ਕਰਾਏ, ਉਸ ਤੋਂ ਬਾਅਦ ਅਸੀਂ ਹਵਨ ਕਰਾਇਆ, ਉਸ ਤੋਂ ਬਾਅਦ ਸਾਰੇ ਝੰਡੇ ਚੜਾਏ। ਹੁਣ ਉਹ ਜਿਹੜਾ ਜੋਸ਼ੀ ਪਰਿਵਾਰ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪਹਿਲਾਂ ਇੱਕ ਹਾਲ ਬਣਾ ਕੇ ਦਿੱਤਾ। ਹੁਣ ਉਹ ਵੱਡਾ ਹਾਲ ਦੀ ਉਹਨਾਂ ਨੇ ਨੀਂਹ ਪੱਥਰ ਰੱਖਤਾ, ਉਹ ਜਲਦੀ ਦਿਨਾਂ 'ਚ ਸ਼ੁਰੂ ਹੋ ਜਾਣਾ। ਅਸੀਂ ਉਹਨਾਂ ਦੇ ਬਹੁਤ ਪਰਿਵਾਰ ਦੇ ਆਭਾਰੀ ਹਾਂ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਮੂਹ ਇਲਾਕੇ ਦਾ ਵੀ ਧੰਨਵਾਦ, ਜਿਹੜੀ ਸਾਰੀ ਸੰਗਤ ਇੱਥੇ ਵੱਧ ਤੋਂ ਵੱਧ ਚੜ੍ਹ ਕੇ ਅੱਜ ਦੇ ਭਗਵਾਨ ਪਰਸ਼ੂਰਾਮ ਦੇ ਜਨਮ ਦਿਵਸ ਤੇ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।